ਜਿਹਦੇ ਵਿੱਚੋਂ ਮੌਤ ਦਰ ਤਾਂ ਬਹੁਤ ਘੱਟ ਗਈ ਜੀ। ਅਸੀਂ ਫਸਟ ਏਡ ਦੇ ਕੇ ਕੋਸ਼ਿਸ਼ ਕਰੀਦੀ ਆ ਵੀ ਹਰ ਇੱਕ ਬੰਦੇ ਦੀ ਜਾਨ ਬਚਾਈਏ। ਗੱਡੀ ਦੇ ਵਿੱਚ ਆਏ ਆ ਜੀ, ਜਿਵੇਂ ਹੁਣ ਧੁੰਦ ਦਾ ਟਾਈਮ ਲੰਘ ਕੇ ਗਿਆ, ਆਪਾਂ ਨੂੰ ਬੈਰੀਗੇਟਾਂ ਦੀ ਵੀ ਲੋੜ ਪੈਂਦੀ ਆ, ਆਪਾਂ ਨੂੰ ਕੋਨਾਂ ਦੀ ਵੀ ਲੋੜ ਪੈਂਦੀ ਆ। ਅਸੀਂ ਹੋਰ ਵੀ ਆਪਣੇ ਸਹਿਚਾਰੇ ਨਾਲ ਰੋਡ ਦੇ ਉੱਪਰੋਂ ਕੋਨਾਂ ਵਗੈਰਾ, ਇੱਕ ਹੋਰ ਸਾਡੇ ਕੋਲ ਬਾਕਸ ਆ, ਉਹ ਲੈ ਲੈਂਦੇ ਆ ਵੀ ਗੱਡੀ 'ਚ ਐਕਸੀਡੈਂਟ ਹੋਇਆ, ਪਹਿਲਾਂ ਅਸੀਂ ਉਹ ਲਾਈ ਦੀਆਂ ਨੇ। 12 ਤੋਂ ਕਾਲ ਆਉਂਦੀ ਹੈ ਜੀ, ਅਸੀਂ ਤਕਰੀਬਨ ਖੜੀਦਾ ਜੀ ਰੂਟ ਦੇ ਐਂਡ, ਆਪਣੇ ਸੈਂਟਰ ਦੇ ਵਿੱਚ। ਸੈਂਟਰ ਦੇ ਵਿੱਚ ਖੜ੍ਹਨ ਤੋਂ ਬਾਅਦ ਅਸੀਂ ਕੰਪਲੇਂਟਡ ਨੂੰ ਪਹਿਲਾਂ ਫੋਨ ਕਰੀਦਾ, ਜਿਹੜੀ 112 'ਤੇ ਕੰਪਲੇਂਟ ਆ ਜਾਂਦੀ ਉਹਨੂੰ ਪੁੱਛੀਦਾ ਵੀ ਐਕਸੀਡੈਂਟ ਦੀ ਕਿਸਮ ਕਿਹੋ ਜਿਹੀ ਆ, ਵੀ ਬੰਦੇ ਦੇ ਸੱਟ ਕਿੰਨੀ ਕੁ ਆ, ਗੱਡੀਆਂ ਰੋਡ ਦੇ ਵਿਚਾਲੇ ਤਾਂ ਨਹੀਂ ਖੜ੍ਹੀਆਂ, ਬੰਦੇ ਦਾ ਕੋਈ ਟੁੱਟਿਆ ਭੱਜਿਆ, ਵੀ ਉਸ ਹਿਸਾਬ ਨਾਲ ਉਹਨੂੰ ਐਂਬੂਲੈਂਸ
ਤੁਰੰਤ ਮੂਵ ਕਰਕੇ ਤੁਸੀਂ ਨਾਲ ਦੀ ਨਾਲ ਕਾਲ ਕਰਦੇ ਹੋ?
ਅਸੀਂ ਨਾ ਜੀ, ਅਸੀਂ ਐਕਸੀਡੈਂਟ ਦਾ ਉਹ ਬੰਦੇ ਨਾਲ ਫੋਨ ਕਰਕੇ ਉਸ ਹਿਸਾਬ ਨਾਲ ਅਸੀਂ ਐਂਬੂਲੈਂਸ ਨੂੰ ਕਾਲ ਕਰਦੇ ਹਾਂ, ਕਿਉਂਕਿ ਜੇ ਐਂਬੂਲੈਂਸ ਦੀ ਜ਼ਰੂਰਤ ਹੀ ਨਹੀਂ ਹੈਗੀ, ਆਪਾਂ ਉੱਥੇ ਐਂਬੂਲੈਂਸ ਭੇਜ।
ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਸ਼ੁਰੂ ਕੀਤੀ ਹੋਈ ਆ, ਤਾਂ ਇਸ ਦੌਰਾਨ ਬਹੁਤ ਸਾਰੇ ਲੋਕਾਂ ਦੀ ਜਾਨਾਂ ਵੀ ਜਿਹੜੀਆਂ ਬਚਾਈਆਂ ਗਈਆਂ ਨੇ। ਸੜਕ ਸੁਰੱਖਿਆ ਫੋਰਸ ਕਿਸ ਤਰ੍ਹਾਂ ਕੰਮ ਕਰਦੀ ਆ, ਅੱਜ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਦੱਸਾਂਗੇ। ਤਾਂ ਮੇਰੇ ਨਾਲ ਕੁਝ ਮੁਲਾਜ਼ਮ ਮੌਜੂਦ ਹੈਗੇ ਨੇ, ਤਾਂ ਇੱਥੇ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਵੀ ਖੜੀਆਂ ਹੋਈਆਂ ਨੇ, ਤਾਂ ਇੱਕ ਨਵਾਂ ਉਪਰਾਲਾ ਵੀ ਹੁਣ ਕੀਤਾ ਜਾ ਰਿਹਾ ਵਾ, ਉਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਸੁਖਦੇਵ ਸਿੰਘ ਸਾਡੇ ਨਾਲ ਮੌਜੂਦ ਨੇ, ਜਿਹੜੇ ਸੜਕ ਸੁਰੱਖਿਆ ਫੋਰਸ ਨੂੰ ਦੇਖ ਰਹੇ ਨੇ। ਸਰ, ਸੜਕ ਸੁਰੱਖਿਆ ਫੋਰਸ ਤੇ ਤੁਸੀਂ ਡਿਊਟੀ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਡਿਊਟੀ ਨੂੰ? ਕਿੰਨੇ ਕੁ ਹਾਦਸੇ ਦੇ ਵਿੱਚ ਤੁਸੀਂ ਕਿੰਨੇ ਕੁ ਲੋਕਾਂ ਦੀ ਜਾਨ ਹੁਣ ਤੱਕ ਬਚਾ ਚੁੱਕੇ ਹੋ?
ਇਹ ਐਂ ਆ ਜੀ, ਸਾਨੂੰ 1 ਸਾਲ ਤੋਂ ਉੱਪਰ ਹੋ ਗਿਆ ਸਮਾਂ ਇੱਥੇ SSF ਦੇ ਵਿੱਚ। ਤਕਰੀਬਨ ਸਾਡੇ ਮਹੀਨੇ ਦੇ 30 ਤੋਂ 45 ਐਕਸੀਡੈਂਟ ਹੈ ਜੀ, ਜਿਹਦੇ ਵਿੱਚੋਂ ਮੌਤ ਦਰ ਤਾਂ ਬਹੁਤ ਘੱਟ ਗਈ ਜੀ। ਅਸੀਂ ਫਸਟ ਏਡ ਦੇ ਕੇ ਕੋਸ਼ਿਸ਼ ਕਰੀਦੀ ਆ ਵੀ ਹਰ ਇੱਕ ਬੰਦੇ ਦੀ ਜਾਨ ਬਚਾਈਏ ਜੀ। ਵੱਧ ਤੋਂ ਵੱਧ ਕੋਸ਼ਿਸ਼ ਸਾਡੀ ਇਹ ਹੁੰਦੀ ਆ ਵੀ ਬੰਦਾ ਬਚਾਈਏ ਜੀ ਬਸ।
ਕਿੰਨੇ ਕੁ ਇਕਵਿਪਮੈਂਟ ਜਿਹੜੇ ਗੱਡੀ ਦੇ ਵਿੱਚ ਰੱਖੇ ਹੁੰਦੇ ਨੇ, ਇਮੀਡੀਏਟਲੀ ਕਿਸ ਤਰ੍ਹਾਂ ਤੁਸੀਂ ਰਿਸਪੌਂਸ ਕਰਦੇ ਹੋ, ਹਾਦਸੇ ਦੀ ਥਾਂ ਤੇ ਪਹੁੰਚਦੇ ਹੋ?
ਗੱਡੀ ਦੇ ਵਿੱਚ ਆਏ ਆ ਜੀ, ਜਿਵੇਂ ਹੁਣ ਧੁੰਦ ਦਾ ਟਾਈਮ ਲੰਘ ਕੇ ਗਿਆ, ਆਪਾਂ ਨੂੰ ਬੈਰੀਗੇਟਾਂ ਦੀ ਵੀ ਲੋੜ ਪੈਂਦੀ ਆ, ਆਪਾਂ ਨੂੰ ਕੋਨਾਂ ਦੀ ਵੀ ਲੋੜ ਪੈਂਦੀ ਆ। ਅਸੀਂ ਹੋਰ ਵੀ ਆਪਣੇ ਸਹਿਚਾਰੇ ਨਾਲ ਰੋਡ ਦੇ ਉੱਪਰੋਂ ਕੋਨਾਂ ਵਗੈਰਾ, ਇੱਕ ਹੋਰ ਸਾਡੇ ਕੋਲ ਬਾਕਸ ਆ, ਉਹ ਲੈ ਲੈਂਦੇ ਆ ਵੀ ਗੱਡੀ 'ਚ ਐਕਸੀਡੈਂਟ ਹੋਇਆ, ਪਹਿਲਾਂ ਅਸੀਂ ਉਹ ਲਾਈ ਦੀਆਂ ਨੇ। ਫਿਰ ਆਪਣੀ ਗੱਡੀ ਦੀ ਸੇਫ ਕਰੀਦੀ ਆ ਵੀ ਇਹ ਗੱਡੀ ਆ ਮਹਿੰਗੀ ਜੀ, ਮਹਿੰਗੀ ਕਰਕੇ ਇਹ ਗੱਡੀ ਨੂੰ ਸੇਫ ਜਗ੍ਹਾ 'ਤੇ ਲਾਈਦਾ ਵੀ ਜਿਵੇਂ ਕਿਤੇ ਐਕਸੀਡੈਂਟ ਹੋਇਆ, ਐਕਸੀਡੈਂਟ ਤੋਂ ਗੱਡੀ ਇਸ ਤਰੀਕੇ ਨਾਲ ਲਵਾਈ ਦੀ ਮੁਲਾਜ਼ਮਾਂ ਤੋਂ ਵੀ ਆਪਣਾ ਇਹ ਵੀ ਨੁਕਸਾਨ ਨਾ ਹੋ ਜਾਵੇ, ਕਿਉਂਕਿ ਐਕਸੀਡੈਂਟ ਰੋਡ ਦੇ ਵਿਚਾਲੇ ਹੁੰਦੇ ਆ ਜੀ। ਉਹਦੇ ਕਰਕੇ ਵੀ ਗੱਡੀ ਅਸੀਂ ਪਹਿਲਾਂ ਆਪਣੀ ਸੇਫ ਰੱਖੀ ਦੀ ਆ। ਬਾਕੀ ਸਾਡੇ ਕੋਲ ਸਾਰਾ ਕੁਛ ਹੈ ਜੀ ਵਿੱਚ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਪੈਂਦੀ ਆ, ਹਰ ਇੱਕ ਚੀਜ਼ ਆਪਾਂ ਰੋਡ ਦੇ ਉੱਪਰ ਵਾਕਫੀਅਤ ਵੀ ਆ, ਹਰ ਇੱਕ ਚੀਜ਼ ਅਵੇਲੇਬਲ ਆ, ਚਾਹੇ ਕੋਈ ਚੀਜ਼ ਲੈ ਲਈਏ। ਵੱਧ ਤੋਂ ਵੱਧ ਕੋਸ਼ਿਸ਼ ਕਰੀਦਾ ਵੀ ਕੋਈ ਬੰਦਾ ਫਸਿਆ ਹੋਇਆ, ਆਪਣੇ ਕੋਲ ਸੰਗਲ ਨੇ ਗੱਡੀ ਦੇ ਵਿੱਚ, ਰੱਸੇ ਵਗੈਰਾ ਨੇ, ਹੈ ਨਾ ਜੀ, ਹਰ ਇੱਕ ਚੀਜ਼ ਦੀ ਸਹੂਲਤ ਹੈ ਜੀ ਆਪਣੇ ਕੋਲ।
ਡਾਇਲ 112 ਤੇ ਜਦੋਂ ਕਾਲ ਆਉਂਦੀ ਆ, ਇਮੀਡੀਏਟਲੀ ਕਿੰਨੀ ਕੁ ਦੇਰ 'ਚ ਸੜਕ ਸੁਰੱਖਿਆ ਫੋਰਸ ਜਿਹੜੀ ਉੱਥੇ ਪਹੁੰਚ ਜਾਂਦੀ ਆ?
ਇਹ ਜਦੋਂ ਜੀ ਸਾਡੀ 112 ਤੋਂ ਕਾਲ ਆਉਂਦੀ ਹੈ ਜੀ, ਅਸੀਂ ਤਕਰੀਬਨ ਖੜੀਦਾ ਜੀ ਰੂਟ ਦੇ ਐਂਡ, ਆਪਣੇ ਸੈਂਟਰ ਦੇ ਵਿੱਚ।
ਸੈਂਟਰ ਦੇ ਵਿੱਚ ਖੜ੍ਹਨ ਤੋਂ ਬਾਅਦ ਅਸੀਂ ਕੰਪਲੇਂਟਡ ਨੂੰ ਪਹਿਲਾਂ ਫੋਨ ਕਰੀਦਾ, ਜਿਹੜੀ 112 'ਤੇ ਕੰਪਲੇਂਟ ਆ ਜਾਂਦੀ ਉਹਨੂੰ ਪੁੱਛੀਦਾ ਵੀ ਐਕਸੀਡੈਂਟ ਦੀ ਕਿਸਮ ਕਿਹੋ ਜਿਹੀ ਆ, ਵੀ ਬੰਦੇ ਦੇ ਸੱਟ ਕਿੰਨੀ ਕੁ ਆ, ਗੱਡੀਆਂ ਰੋਡ ਦੇ ਵਿਚਾਲੇ ਤਾਂ ਨਹੀਂ ਖੜ੍ਹੀਆਂ, ਬੰਦੇ ਦਾ ਕੋਈ ਟੁੱਟਿਆ ਭੱਜਿਆ, ਵੀ ਉਸ ਹਿਸਾਬ ਨਾਲ ਉਹਨੂੰ ਐਂਬੂਲੈਂਸ
ਮਤਲਬ ਤੁਰੰਤ ਮੂਵ ਕਰਕੇ ਤੁਸੀਂ ਨਾਲ ਦੀ ਨਾਲ ਕਾਲ ਕਰਦੇ ਹੋ?
ਅਸੀਂ ਨਾ ਜੀ, ਅਸੀਂ ਐਕਸੀਡੈਂਟ ਦਾ ਉਹ ਬੰਦੇ ਨਾਲ ਫੋਨ ਕਰਕੇ ਉਸ ਹਿਸਾਬ ਨਾਲ ਅਸੀਂ ਐਂਬੂਲੈਂਸ ਨੂੰ ਕਾਲ ਕਰਦੇ ਹਾਂ, ਕਿਉਂਕਿ ਜੇ ਐਂਬੂਲੈਂਸ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਉੱਥੇ ਐਂਬੂਲੈਂਸ ਭੇਜ ਦਈਏ, ਉੱਥੇ ਕ੍ਰੇਨ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਕ੍ਰੇਨ ਭੇਜ ਦਈਏ, ਹੈ ਨਾ ਜੀ। ਵੀ ਪਰ ਅਸੀਂ ਉਹ ਕੰਪਲੇਂਟਡ ਨੂੰ ਕਾਲ ਕਰਕੇ ਐਂਬੂਲੈਂਸ ਦੀ ਜ਼ਰੂਰਤ ਆ ਤਾਂ ਐਂਬੂਲੈਂਸ ਭੇਜੀ ਦੀ ਆ, ਕ੍ਰੇਨ ਰੋਡ ਦੇ ਵਿਚਾਲੇ ਖੜ੍ਹੀ ਆ ਗੱਡੀ ਤਾਂ ਕ੍ਰੇਨ ਪਹੁੰਚ ਜਾਂਦੀ ਆਪਣੇ ਜਾਂਦੇ।
ਅੱਛਾ, ਇੱਕ ਅੱਜ ਨਵਾਂ ਉਪਰਾਲਾ ਕੀਤਾ ਗਿਆ ਵਾ, ਸੜਕਾਂ ਦੇ ਉੱਤੇ ਨਵੇਂ ਬੋਰਡ ਲਗਾਏ ਜਾ ਰਹੇ ਨੇ, ਤੁਹਾਡੇ ਨੰਬਰ ਸਾਂਝੇ ਕੀਤੇ ਗਏ ਨੇ ਕਿ ਤੁਸੀਂ ਹੁਣ 112 ਤੇ ਵੀ ਕਾਲ ਕਰਦੇ ਹੋ, ਜੇ ਬਿਜ਼ੀ ਆ ਰਿਹਾ ਤਾਂ ਤੁਹਾਡੇ ਨੰਬਰ ਤੇ ਕਾਲ ਕਰਦੇ ਹੋ, ਤੁਰੰਤ ਤੁਸੀਂ ਪਹੁੰਚ ਜਾਓਗੇ।
ਇਹ ਤਾਂ ਐਂ ਆ ਜੀ ਵੀ ਅਸੀਂ ਹੈਗੇ ਪੁਰਾਣੇ ਮੁਲਾਜ਼ਮ, ਸਾਡੀ ਰੋਡ 'ਤੇ ਵਾਕਫੀਅਤ ਇੰਨੀ ਆ, 112 ਤੋਂ ਤਾਂ ਆਪਾਂ ਨੂੰ ਕਾਲ ਆਉਂਦੀ ਆਉਂਦੀ ਹੈ ਜੀ। ਸਾਨੂੰ ਲੋਕਲ ਕਾਲ ਬਹੁਤ ਆ ਰਹੀ ਆ, ਲੋਕਲ ਜਿਵੇਂ ਵੀ ਕੋਈ ਬੰਦਾ ਡਿੱਗ ਗਿਆ, ਕੋਈ ਸ਼ਰਾਬੀ ਗਿਰ ਗਿਆ, ਕੋਈ ਕਿਤੇ ਗਿਰ ਗਿਆ, ਅਸੀਂ ਮਿੰਟੋ ਮਿੰਟੀ ਜੀ ਵੀ ਉੱਥੇ ਪਹੁੰਚਦੇ ਪਹੁੰਚਦੇ ਹਾਂ, ਕਿਉਂਕਿ ਸਾਡੀ ਲੋਕਲ ਵੀ ਵਾਕਫੀਅਤ ਰੋਡ 'ਤੇ ਬਹੁਤ ਹੈ। ਪੰਪਾਂ ਵਾਲੇ, ਢਾਬਿਆਂ ਵਾਲੇ, ਐਂਬੂਲੈਂਸਾਂ ਵਾਲੇ, ਕਰੇਨਾਂ ਵਾਲੇ ਹੋ ਗਏ, ਹੈ ਨਾ ਜੀ, ਹੋਸਪਿਟਲ ਹੋ ਗਏ, ਜਿੰਨੇ ਵੀ ਚੌਂਕ ਪੈਂਦੇ ਨੇ, ਚੌਂਕਾਂ 'ਚ ਕੋਈ ਛੋਟੀਆਂ ਮੋਟੀਆਂ ਦੁਕਾਨਾਂ ਨੇ, ਹਰ ਇੱਕ ਜਗ੍ਹਾ ਅਸੀਂ ਆਪਣੇ ਨੰਬਰ ਦਿੱਤੇ ਹੋਏ ਆ ਵੀ ਕਿਸੇ ਨੂੰ ਕੋਈ ਲੋੜ ਪੈਂਦੀ ਆ, ਕੋਈ ਬੰਦਾ ਡਿੱਗਿਆ ਪਿਆ, ਕੋਈ ਸੱਟ ਪੇਟ ਆ, ਕੋਈ ਲੁੱਟ ਖੋਹ ਹੁੰਦੀ ਆ, ਕੋਈ ਵੀ ਕਿਸੇ ਕਿਸਮ ਦੀ ਵਾਰਦਾਤ ਹੁੰਦੀ ਆ, ਸਾਨੂੰ ਕਾਲ ਕਰੋ।
ਸਰ, ਇੱਕ ਨਾ ਲੋਕ ਬਹੁਤ ਡਰ ਜਾਂਦੇ ਨੇ ਜਦੋਂ ਕਾਲ ਕਰਦੇ ਨੇ ਕਿ ਇੱਥੇ ਐਕਸੀਡੈਂਟ ਹੋਇਆ ਕਿਤੇ, ਮੈਂ ਕਿਤੇ ਫਸ ਨਾ ਜਾਵਾਂ, ਮੈਂ ਕਾਲ ਕੀਤੀ ਹੈ ਮੈਂ ਫਸ ਨਾ ਜਾਵਾਂ। ਉਹ ਕਿਸ ਤਰ੍ਹਾਂ ਫਿਰ ਹੁਣ ਸਰਕਾਰ ਉਪਰਾਲਾ ਕਰ ਰਹੀ ਹੈ ਕਿ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਹੁੰਦੇ ਹੋ?
ਉਹਦੇ ਵਿੱਚ ਜੀ ਹੁਣ ਕਿਸੇ ਨੂੰ ਡਰਨ ਦੀ ਲੋੜ ਨਹੀਂ, ਕੋਈ ਕਿਸੇ ਦਾ ਕੋਈ ਭੈ ਨਹੀਂ ਹੈ ਵੀ ਐਂ ਹੋ ਜਾਊਗਾ ਜੀ, ਫਲਾਣਾ ਹੋ ਜਾਊਗਾ, ਪੁਲਿਸ ਸਾਨੂੰ ਚੱਕਰਾਂ 'ਚ ਪਾ ਦੂਗੀ। ਇਹ ਤਾਂ ਫਾਸਟ ਏਡ ਆ ਜੀ। ਅਸੀਂ ਤਾਂ ਕਹਿੰਦੇ ਹੁੰਦੇ ਹਰ ਇੱਕ ਨੂੰ ਵੀ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਸਾਨੂੰ ਫੋਨ ਕਰੋ ਅਤੇ ਬੰਦਾ ਹੋਸਪਿਟਲ ਪਹੁੰਚਾਓ। ਸਾਡੇ ਜਾਣ ਤੋਂ ਪਹਿਲਾਂ ਪਹੁੰਚਾ ਸਕਦੇ ਹੋ, ਪਹਿਲਾਂ ਪਹੁੰਚਾ ਦਿਓ, ਨਹੀਂ ਅਸੀਂ ਤਾਂ ਆਏ ਜਾਣਾ ਵੀ ਬੰਦਾ ਆਪਾਂ ਬਚਾਉਣਾ, ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਸਾਡਾ ਨਾਂ ਲਿਖਾ ਦਿਓ ਸਿਵਲ ਹੋਸਪਿਟਲ 'ਚ ਇਹਨਾਂ ਨੇ ਐਡਮਿਟ ਕਰਾਇਆ। ਅੱਗੇ ਲੋਕ ਇਹ ਵੀ ਡਰਦੇ ਹੁੰਦੇ ਸੀ ਵੀ ਜਿਹਨੇ ਸਿਵਲ ਹੋਸਪਿਟਲ ਐਡਮਿਟ ਕਰਾਇਆ ਤੇ ਉਹਦਾ ਹੀ ਨਾਂ ਲੱਗ ਜੂਗਾ ਵੀ ਉਹ ਕਰਾ ਕੇ ਗਿਆ, ਹੈ ਨਾ ਜੀ। ਹੁਣ ਉਹੋ ਜਿਹੀ ਕੋਈ ਚੱਕਰ ਨਹੀਂ ਆਇਆ, ਹੁਣ ਬਹੁਤ ਫਰਕ ਹੈ ਜੀ ਅੱਗੇ ਨੂੰ ਸਾਨੂੰ।
ਕਹਿੰਦੇ ਬਹੁਤ ਸਾਰੇ ਲੋਕ ਹੁਣ ਧੰਨਵਾਦ ਵੀ ਕਰਨ ਆਉਂਦੇ, ਜਿਹੜੇ ਜਿਹਨੇ ਜਾਨ ਤੁਸੀਂ ਬਚਾਈ ਹੈ, ਉਹ ਸਪੈਸ਼ਲ ਤੁਹਾਡਾ ਧੰਨਵਾਦ ਵੀ ਕਰਨ ਆਉਂਦੇ ਆ। ਤੁਸੀਂ ਵੀ ਧੰਨਵਾਦ ਕਰਦੇ ਹੋ ਜਿਹਨੇ ਤੁਹਾਨੂੰ ਕਾਲ ਕੀਤੀ ਹੈ।
ਨਾ ਜੀ ਨਾ, ਚਲੋ ਸਾਡਾ ਧੰਨਵਾਦ ਕਰਦੇ ਆ, ਬਹੁਤ ਵਧੀਆ। ਅਸੀਂ ਵੀ ਸੋਚ ਰਹੇ ਹਾਂ ਵੀ ਸਾਡਾ ਜਿਹੜਾ ਇਹਦਾ ਫੋਰਸ ਦਾ ਟਾਈਮ ਆ ਐਂਡ ਦਾ ਜੀ, ਵੀ 5-4 ਸਾਲ ਰਹਿੰਦੇ ਆ, ਲੋਕਾਂ ਦੀ ਸੇਵਾ ਕਰ ਲਈਏ ਬਸ। ਵੀ ਗੱਡੀ ਵਧੀਆ ਦਿੱਤੀ ਹੈ ਭਗਵੰਤ ਮਾਨ ਸਾਹਿਬ ਨੇ, CM ਸਾਹਿਬ ਨੇ, ਹੈ ਜੀ, ਵੀ ਅਸੀਂ ਵੀ ਸੇਵਾ ਹੀ ਕਰ ਰਹੇ ਹਾਂ 5-7 ਸਾਲ, ਸਾਨੂੰ ਇੱਥੇ ਡਿਊਟੀ ਬਹੁਤ ਵਧੀਆ ਜੀ। ਹੁਣ ਖੁਸ਼ ਹਾਂ ਜੀ ਅਸੀਂ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਵੀ, ਇੱਥੇ ਪਬਲਿਕ ਵੀ ਬਹੁਤ ਕਰਦੀ ਹੈ ਗੱਡੀਆਂ ਦੇਖ ਕੇ।
ਲੋਕ ਸਰਕਾਰ ਦਾ ਧੰਨਵਾਦ ਕਰਦੇ, ਖੁਸ਼ ਕਰਦੇ ਆ। ਸਰ, ਕਿੰਨਾ ਕੁ ਟਾਈਮ ਫਿਰ ਡਿਊਟੀ ਕਰਦੇ ਹੋ? ਕੋਈ ਕਿਤੇ ਫੰਕਸ਼ਨ ਜਾ ਰਹੇ ਹੋ, ਤੁਹਾਨੂੰ ਕਾਲ ਆ ਜਾਵੇ ਤਾਂ ਤੁਸੀਂ ਫਿਰ ਮੈਨੂੰ ਲੱਗਦਾ ਫੰਕਸ਼ਨ ਹੀ ਛੱਡ ਦਿੰਦੇ ਹੋਵੋਗੇ।
ਨਾ ਜੀ ਨਾ, ਸਾਡੀਆਂ ਚੱਲਦੀਆਂ ਨੇ ਜੀ ਸ਼ਿਫਟਾਂ, 8-8 ਘੰਟੇ ਦੀਆਂ ਸ਼ਿਫਟਾਂ ਚੱਲਦੀਆਂ। ਆਪੋ ਆਪਣੀ ਸ਼ਿਫਟ ਦੇ ਉੱਪਰ ਅਸੀਂ ਹਾਜ਼ਰ ਹੁੰਦੇ ਹਾਂ ਜੀ। 10 ਮਿੰਟ ਪਹਿਲਾਂ ਜਾ ਕੇ ਅਸੀਂ ਖੜ੍ਹ ਜਾਂਦੇ ਹਾਂ ਜੀ ਆਪਣੀ ਸ਼ਿਫਟ 'ਤੇ, ਖੁਸ਼ ਹੋ ਕੇ ਡਿਊਟੀ ਕਰਦੇ ਹਾਂ ਜੀ, ਕੋਈ ਛੁੱਟੀ ਦੀ ਵੀ ਜ਼ਰੂਰਤ ਨਹੀਂ ਜੀ।
ਬਿਲਕੁਲ, ਹੋਰ ਵੀ ਮੁਲਾਜ਼ਮ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਫਿਰ ਰਿਸਪੌਂਸ ਰਹਿੰਦਾ ਵਾ, ਕਿਸ ਤਰ੍ਹਾਂ ਤੁਸੀਂ ਸਾਰੀ ਇਸ ਸੜਕ ਸੁਰੱਖਿਆ ਫੋਰਸ ਨੂੰ ਸੰਭਾਲ ਰਹੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਸਰ ਗੱਲ ਹੈ ਕਿ ਜਿਵੇਂ ਸਾਨੂੰ 112 ਤੋਂ ਕੰਪਲੇਂਟ ਆਉਂਦੀ ਹੈ ਸਰ, ਉੱਦਾਂ ਅਸੀਂ ਉਸੇ ਟਾਈਮ ਹੀ ਉਹ ਏਰੀਆ 'ਤੇ ਮੂਵ ਕਰ ਦਈਦਾ। ਮੂਵ ਕਰਕੇ ਉਸੇ ਟਾਈਮ ਹੀ ਕੀ ਅਸੀਂ ਇੱਕ ਆਪਣਾ ਮੁਲਾਜ਼ਮ ਕਾਲ ਕਰਦੇ ਹਾਂ ਅਸੀਂ ਉਹ ਨੰਬਰ ਦੇ ਉੱਪਰ। ਉਸ ਤੋਂ ਬਾਅਦ ਸਰ ਕੀ ਆ, ਅਸੀਂ ਉਹ ਪੁੱਛਦੇ ਹਾਂ ਕੰਪਲੇਨੈਂਟ ਤੋਂ ਵੀ ਇੱਦਾਂ ਫਸਟ ਏਡ ਦੀ ਲੋੜ ਹੈ ਜਾਂ ਐਡਮਿਟ ਕਰਾਉਣਾ ਗਾ। ਅਗਰ ਫਸਟ ਏਡ ਦੀ ਜ਼ਰੂਰਤ ਹੈ ਤਾਂ ਅਸੀਂ ਖੁਦ ਕਰ ਦਿੰਦੇ ਹਾਂ, ਅਗਰ ਹੋਸਪਿਟਲਾਈਜ਼ ਦੀ ਜ਼ਰੂਰਤ ਹੈ ਤਾਂ ਅਸੀਂ ਨਾਲ ਦੀ ਨਾਲ ਅਸੀਂ ਐਂਬੂਲੈਂਸ ਨੂੰ ਕਾਲ ਕਰ ਦਿੰਦੇ ਹਾਂ, ਉੱਦਾਂ ਉੱਥੇ ਵੀ ਪਹੁੰਚਾਇਆ ਜਾਂਦਾ ਗਾ ਅਤੇ ਜਿਹੜੀਆਂ ਗੱਡੀਆਂ ਨੇ ਰੋਡ ਦੇ ਉੱਪਰ ਐਕਸੀਡੈਂਟਲ, ਉਹਨੂੰ ਸਾਈਡ 'ਤੇ ਕਰਵਾਇਆ ਜਾਂਦਾ ਗਾ ਜੀ।
ਬਾਈ, ਇਹ ਜਦੋਂ ਕੋਲ ਆਉਂਦੀ ਆ, ਕਿਸ ਤਰ੍ਹਾਂ ਆਪਣੀ ਫਿਰ ਜ਼ਿੰਮੇਵਾਰੀ ਨੂੰ ਤੁਸੀਂ ਸਮਝਦੇ ਹੋ ਪੂਰਾ, ਕਿਸ ਤਰ੍ਹਾਂ ਹੈਲਪ ਕਰਦੇ ਹੋ ਤੁਸੀਂ ਜਾ ਕੇ ਪੂਰੀ?
ਜ਼ਿੰਮੇਵਾਰੀ ਸਰ ਅਸੀਂ ਆਪਾਂ ਆਪਦੀ ਪੂਰੀ ਸਮਝਦੇ ਹਾਂ। ਜਿਵੇਂ ਅਸੀਂ ਚਾਰ ਮੁਲਾਜ਼ਮ ਹੁੰਦੇ ਹਾਂ ਅਸੀਂ, ਚੌਥੇ ਸਾਡੇ ਇੰਚਾਰਜ ਸਾਹਿਬ ਹੁੰਦੇ ਨੇ। ਇੰਚਾਰਜ ਸਾਹਿਬ ਸਾਡੇ ਸਾਨੂੰ ਗਾਈਡ ਕਰਦੇ ਆ ਵੀ ਕਿੱਦਾਂ ਆਪਾਂ ਜਾਣਾ, ਆਪਾਂ ਕਿੱਦਾਂ ਆਪਾਂ ਟੈਕਲ ਕਰਨਾ ਸਾਰੀ ਚੀਜ਼ ਨੂੰ, ਅਤੇ ਉੱਦਾਂ ਹੀ ਅਸੀਂ ਕਰਦੇ ਹਾਂ ਜੀ, ਪੂਰਾ ਆਪਣੀ ਮਿਹਨਤ ਨਾਲ ਕਰੀਦਾ ਜੀ ਕੰਮ।
ਮੈਂ ਸੁਣਿਆ ਕਿਸੇ ਮੁਲਾਜ਼ਮ ਨੂੰ ਕੋਲ ਆਈ, ਸ਼ਾਇਦ ਉਹ ਆਪਣਾ ਫੰਕਸ਼ਨ ਉਹਨਾਂ ਦੇ ਘਰ ਚੱਲ ਰਹੀ, ਉਹ ਛੱਡ ਕੇ ਆਪਣੀ ਡਿਊਟੀ ਪੂਰੀ ਨਿਭਾ ਰਿਹਾ ਸੀਗਾ। ਇਸ ਤਰ੍ਹਾਂ ਦੀ ਡਿਊਟੀ ਵੀ ਕਦੇ ਕਿਸੇ ਇਸ ਤਰ੍ਹਾਂ ਦਾ ਹੋ ਜਾਂਦਾ ਤੁਹਾਡੇ ਵਿੱਚ?
ਹਾਂਜੀ, ਵੈਸੇ ਉੱਦਾਂ ਦਾ ਇੱਦਾਂ ਕੋਈ ਹੁੰਦਾ ਨਹੀਂਗਾ। ਚਲੋ ਜੇ ਮੰਨ ਲਓ ਸਾਨੂੰ ਕਾਲ ਆ ਜਾਂਦੀ ਹੈ ਤਾਂ ਸਾਡੀ ਦੂਜੀ ਟੀਮ ਡਿਊਟੀ ਦੇ ਉੱਪਰ ਮੌਜੂਦ ਹੁੰਦੀ ਹੈਗੀ, ਉਹ ਉਹਨਾਂ ਨੂੰ ਦੱਸ ਦਿੰਦੇ ਵੀ ਭਾਈ ਇੱਥੇ ਆਹ ਜਗ੍ਹਾ 'ਤੇ ਐਕਸੀਡੈਂਟ ਹੋਇਆ, ਤਾਂ ਤੁਸੀਂ ਉਹ ਅਟੈਂਡ ਕਰ ਲੈਂਦੇ ਜੀ।
ਤੇ ਪਰਿਵਾਰ ਨੂੰ ਪੂਰਾ ਕਿਸ ਤਰ੍ਹਾਂ ਸਪੋਰਟ ਕਰਦੇ ਹੋ? ਪਰਿਵਾਰ ਨੂੰ ਵੀ ਤੁਰੰਤ ਕਾਲ ਕਰਦੇ ਹੋ ਜਿੱਦਾਂ ਦੇ ਵਿਅਕਤੀ ਦੇ ਐਕਸੀਡੈਂਟ ਹੋਇਆ ਹੁੰਦਾ ਜਿਸ ਹਾਦਸੇ ਦੇ ਵਿੱਚ?
ਹਾਂਜੀ, ਜਿਵੇਂ ਸਰ ਅਸੀਂ ਮੰਨ ਲਓ ਕਿ ਕਿਸੇ ਵੀ ਇੰਜਰਡ ਬੰਦੇ ਨੂੰ ਹੋਸਪਿਟਲਾਈਜ਼ ਕਰਾਇਆ ਤਾਂ ਉਹਦੇ ਮਤਲਬ ਕਿ ਫੋਨ 'ਚੋਂ ਕੋਈ ਪਾਕਟ 'ਚ ਕੋਈ ਦਿੱਕਤ, ਉਹਦਾ ਨੰਬਰ ਹੁੰਦਾ ਗਾ। ਵੈਸੇ ਅਗਰ ਬੰਦਾ ਹੋਸ਼ ਹਵਾਸ 'ਚ ਹੈ, ਆਪਦਾ ਨੰਬਰ ਦੱਸੂਗਾ, ਉਹਨੂੰ ਕਾਲ ਕਰ ਦਈਦਾ। ਉਹਦੀ ਫੈਮਿਲੀ ਪਬਲਿਕ ਵੀ ਪ੍ਰੋਪਰ ਕੋਈ ਕੱਲ੍ਹ ਨੂੰ ਵੀ ਕੱਢ ਲਿਆ ਸਾਹਮਣੇ ਵੀਡੀਓ ਦੇ ਫੋਨ ਨੂੰ ਇਤਲਾਹ ਕੀਤਾ ਜਾਂਦਾ ਵੀ ਭਾਈ ਤੁਹਾਡੇ ਇੱਥੇ ਆਹ ਜਗ੍ਹਾ 'ਤੇ ਸੱਟ ਲੱਗੀ ਹੈ, ਤੇ ਉਹਦੀ ਫੈਮਿਲੀ ਨੂੰ ਜਲਦ ਤੋਂ ਜਲਦ ਉੱਥੇ।
ਮਤਲਬ ਐਕਸੀਡੈਂਟ ਵਾਲੀ ਥਾਂ ਦੀ ਸਾਰੀ ਵੀਡੀਓਗ੍ਰਾਫੀ ਨਾਲ ਕਰਦੇ ਹੋ?
ਹਾਂ, ਸਾਰੀ ਮਤਲਬ ਕਿ ਵੀ ਉਹਦੀ ਪਾਕਟ 'ਚੋਂ ਜੋ ਆਪਾਂ ਕੱਢਿਆ ਉਹਦੀ ਸਾਰੀ ਵੀਡੀਓਗ੍ਰਾਫੀ ਕਰੀ ਜਾਂਦੀ ਹੈ ਵੀ।
ਇਹਦੇ ਵਿੱਚ ਵੀ ਕੈਮ ਲੱਗੇ ਨੇ ਗੱਡੀ ਦੇ ਵਿੱਚ ਵੀ?
ਹਾਂਜੀ, ਇਹਦੇ ਵਿੱਚ ਵੀ ਕੈਮਰਾ ਲੱਗਿਆ, ਬਟ ਅਸੀਂ ਜਦੋਂ ਇੱਦਾਂ ਦਾ ਹੁੰਦਾ ਤਾਂ ਅਸੀਂ ਇਹਦੇ ਫੋਨ 'ਚ ਸਪੈਸ਼ਲ ਵੀਡੀਓ ਵੀ ਬਣਾਈ ਜਾਂਦੀ ਹੈ ਕਿ ਕੋਈ ਕੱਲ੍ਹ ਨੂੰ ਪ੍ਰੋਬਲਮ ਨਾ ਆਵੇ, ਵੀ ਕੱਲ੍ਹ ਨੂੰ ਸਾਨੂੰ ਨਾ ਕੋਈ ਕਹੇ ਵੀ ਸਾਡਾ ਤਾਂ ਵੀ ਕੋਈ ਮੁੰਦੀ ਲਾਹ ਕੇ ਲੈ ਗਿਆ, ਕੋਈ ਸਾਡੀ ਇੱਦਾਂ ਦਾ ਕਰ ਗਿਆ। ਬਟ ਕਈ ਲੋਕ ਜਿੱਦਾਂ ਕਰਦੇ ਨੇ ਕਿ ਨਾ ਮਤਲਬ ਆਪਾਂ ਐਕਸੀਡੈਂਟ 'ਤੇ ਚੱਕਦੇ ਹਾਂ ਤਾਂ ਇੱਦਾਂ ਪਾਈ ਹੁੰਦੀ ਹੈ ਤਾਂ ਉਹ ਪਬਲਿਕ ਹੈ ਨਾ ਕਰ ਜਾਂਦੇ ਹੈਗੇ ਵੀ ਆਪਣਾ ਨਾਮ ਨਾ ਲੱਗੇ। ਅਸੀਂ ਵੀਡੀਓਗ੍ਰਾਫੀ ਵੀ ਪੂਰੀ ਕਰੀਦੀ ਹੈ ਜਿਵੇਂ ਬੰਦੇ ਨੂੰ ਆਪਾਂ ਲੈ ਕੇ ਜਾਂਦੇ ਹਾਂ ਜੀ।
ਸਰ, ਜਿਵੇਂ ਧੁੰਦਾਂ ਨਿਕਲ ਕੇ ਗਈਆਂ ਵਾ, ਧੁੰਦ ਦੇ ਵਿੱਚ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਤੁਸੀਂ ਵੀ ਜਲਦ ਤੋਂ ਜਲਦ ਮੂਵ ਕਰਨਾ ਹੁੰਦਾ ਵਾ, ਕਿਸ ਤਰ੍ਹਾਂ ਤੁਸੀਂ ਫਿਰ ਆਪਣੀ ਸਪੀਡ ਰੱਖਦੇ ਹੋ? ਤੁਸੀਂ ਵੀ ਕੋਸ਼ਿਸ਼ ਹੁੰਦੀ ਕਿ ਅਸੀਂ ਆਪ ਵੀ ਸਹੀ ਸੇਫ ਜਗ੍ਹਾ ਤੇ ਪਹੁੰਚ ਜਾਈਏ?
ਅਸੀਂ ਸਰ ਪੂਰਾ ਕੋਸ਼ਿਸ਼ ਕਰਦੀ ਹੈ ਵੀ ਆਪਦਾ ਬਚਾਅ ਕਰਕੇ ਲੱਗੀ, ਜਿੱਦਾਂ ਅਸੀਂ ਯੈਲੋ ਲਾਈਟ ਲਗਾਈ ਸੀਗੀ, ਟੇਪ ਲਗਾਈ ਸੀਗੀ, ਥੋੜ੍ਹਾ ਬਈ ਚਲੋ ਦਿਸਦਾ। ਅਸੀਂ ਆਪਣੇ ਕੋਨਾਂ ਦੀ ਥੋੜ੍ਹੀ ਗਿਣਤੀ ਵਧਾ ਲਈ ਸੀਗੀ ਉਸ ਟਾਈਮ 'ਤੇ, ਕਿਉਂਕਿ ਐਕਸੀਡੈਂਟ ਜ਼ਿਆਦਾ ਹੁੰਦੇ ਸੀਗੇ। ਅਸੀਂ ਕੋਨਾਂ ਵਗੈਰਾ ਲਗਾ ਦਿੰਦੇ ਸੀਗੇ ਅਤੇ ਪੂਰਾ ਅਸੀਂ ਜਿੰਨਾ ਵੀ ਸਾਥੋਂ ਹੋਇਆ ਅਸੀਂ ਪੂਰਾ ਉਹ ਕੀਤਾ ਗਿਆ ਜੀ। ਬਟ ਪਹਿਲਾਂ ਨਾਲੋਂ ਐਕਸੀਡੈਂਟਾਂ ਦੇ ਵਿੱਚ ਬਹੁਤ ਸੁਧਾਰ ਆਇਆ ਹੈਗਾ ਜੀ। ਪਬਲਿਕ ਕੀ ਹੈ ਪਹਿਲਾਂ ਅਵੇਅਰ ਨਹੀਂ ਸੀਗੀ, ਹੁਣ ਪਬਲਿਕ ਬਹੁਤ ਅਵੇਅਰ ਹੋ ਚੁੱਕੀ ਹੈਗੀ ਵੀ ਕੀ ਹੈ ਮੁਲਾਜ਼ਮ ਮਤਲਬ ਕੋਈ ਅਗਰ ਪਬਲਿਕ ਲੈ ਵੀ ਜਾਂਦੀ ਹੈ ਕਿਸੇ ਬੰਦੇ ਨੂੰ ਹੋਸਪਿਟਲਾਈਜ਼ ਤਾਂ ਅਸੀਂ ਕਹਿ ਦਿੰਦੇ ਵੀ ਸਾਡੇ ਬਿਹਾਫ ਦੇ ਉੱਪਰ ਤੁਸੀਂ ਲੈ ਜਾਓ, ਸਾਨੂੰ 10 ਮਿੰਟ ਲੱਗਣਗੇ ਵੀ ਅਸੀਂ ਆ ਰਹੇ ਹਾਂ, ਤਾਂ ਤੁਸੀਂ ਅਗਰ ਜ਼ਿਆਦਾ ਸੀਰੀਅਸ ਹੈ ਤੁਸੀਂ ਲੈ ਜਾਓ, ਤਾਂ ਸਾਡਾ ਨਾਮ ਲਿਖਾ ਦਿਓ, ਅਸੀਂ ਉੱਥੇ ਪਹੁੰਚ ਜਾਂਦੇ ਹਾਂ ਉਸੇ ਟਾਈਮ 'ਤੇ।
ਤਾਂ ਬਿਲਕੁਲ ਇਹ ਸਾਨੂੰ ਮੁਲਾਜ਼ਮ ਜਿਹੜੇ ਸੜਕ ਸੁਰੱਖਿਆ ਫੋਰਸ ਦੇ ਵਿੱਚ ਤੈਨਾਤ ਨੇ। ਡਾਇਲ 112 ਐਮਰਜੈਂਸੀ ਕਾਲ ਤੁਸੀਂ ਕਰੋ। ਇਸ ਤੋਂ ਇਲਾਵਾ ਨਵੇਂ ਉਪਰਾਲੇ ਕੀਤੇ ਗਏ ਨੇ, ਇਹਨਾਂ ਨੂੰ ਕੁਝ ਨੰਬਰ ਦਿੱਤੇ ਗਏ ਨੇ, ਜਿਹੜੇ ਕਿ ਇਹ ਢਾਬਿਆਂ ਤੇ ਲਗਾਉਣਗੇ, ਸੜਕਾਂ ਦੇ ਉੱਤੇ ਲਗਾਉਣਗੇ, ਜਿਸ ਰੂਟ ਤੇ ਗੱਡੀਆਂ ਚੱਲਦੀਆਂ ਨੇ ਉੱਥੇ ਜਾ ਕੇ ਸਾਰੇ ਨੰਬਰ ਜਿਹੜੇ ਨੇ ਲਗਾਏ ਜਾਣਗੇ, ਬੋਰਡ ਲਗਾਏ ਜਾਣਗੇ। ਤਾਂ ਬੋਰਡ ਤੇ ਤੁਸੀਂ ਜਿਹੜੇ ਨੰਬਰ ਲਿਖੇ ਹੁੰਦੇ, ਤੁਸੀਂ ਉਸ ਨੰਬਰਾਂ ਤੇ ਵੀ ਕਾਲ ਕਰ ਸਕਦੇ ਹੋ, ਕਿਉਂਕਿ ਉਸ ਰੋਡ ਤੇ ਕਿਹੜਾ ਮੁਲਾਜ਼ਮ ਹੈਗਾ ਵਾ ਉਹ ਤੁਰੰਤ ਜਿਹੜਾ ਵਾ ਪਹੁੰਚ ਜਾਵੇਗਾ। ਯਾਨੀ ਕਿ ਜੇ 112 ਬਿਜ਼ੀ ਆ ਰਿਹਾ, ਇਹ ਬੋਰਡ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਦੇ ਵਿੱਚ ਲੱਗੇ ਬੋਰਡ ਜਿਹੜੇ ਨੇ ਹੁਣ ਤੁਹਾਨੂੰ ਰਸਤਿਆਂ ਦੇ ਵਿੱਚ, ਵੱਖ-ਵੱਖ ਢਾਬਿਆਂ ਤੇ, ਵੱਖ-ਵੱਖ ਚੌਂਕਾਂ ਦੇ ਵਿੱਚ ਇਹ ਬੋਰਡ ਨਜ਼ਰ ਆਉਣਗੇ। ਤੁਸੀਂ ਇਸ ਬੋਰਡ ਤੇ ਤੁਸੀਂ ਜਿਹੜੇ ਨੰਬਰ ਲਿਖੇ ਨੇ ਉੱਥੇ ਕਾਲ ਕਰ ਸਕਦੇ ਹੋ। ਇੱਕ ਵਾਰ ਨੰਬਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਜਿਹੜੇ ਨੰਬਰ ਜਿਵੇਂ ਲਿਖੇ ਨੇ ਤਾਂ ਉਹਨਾਂ ਦੀ ਮੁਲਾਜ਼ਮਾਂ ਦੀਆਂ ਫੋਟੋਆਂ ਵੀ ਲਗਾਈਆਂ ਗਈਆਂ। ਇਹ ਮੁਲਾਜ਼ਮ ਜਿਹੜੇ ਨੇ ਡਿਊਟੀ ਤੇ ਤੈਨਾਤ ਰਹਿਣਗੇ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਇਹ ਮੁਲਾਜ਼ਮ ਯਾਨੀ ਕਿ ਇਸ ਰੂਟ ਰਾਏਕੋਟ ਤੋਂ ਲੈ ਕੇ ਮਨਸੂਰਾ ਤੇ ਡੀਐਸਪੀ ਸੜਕ ਸੁਰੱਖਿਆ ਫੋਰਸ, ਤਾਂ ਉਹਨਾਂ ਦੇ ਨੰਬਰ ਲਿਖੇ ਹੋਏ ਨੇ ਕਿ ਤੁਸੀਂ ਇਹ ਮੁਲਾਜ਼ਮ ਜਿਹੜੇ ਨੇ ਇਸ ਰੂਟ ਤੇ ਹੈਗੇ ਨੇ, ਤੁਸੀਂ ਇਹਨਾਂ ਦੇ ਨੰਬਰ ਤੇ ਕਾਲ ਕਰ ਸਕਦੇ ਹੋ, ਤਾਂ ਤੁਰੰਤ ਇਹ ਗੱਡੀ ਜਿਹੜੀ ਆ ਉੱਥੇ ਮੂਵ ਹੋ ਜਾਏਗੀ। ਇਸ ਗੱਡੀ ਦੇ ਵਿੱਚ ਬਹੁਤ ਸਾਰੇ ਇਕਵਿਪਮੈਂਟ ਪਏ ਹੁੰਦੇ ਨੇ ਤਾਂ ਕਿ ਕਿਸੇ ਦੀ ਜ਼ਿੰਦਗੀ ਬਚਾ ਸਕਣ। ਤਾਂ ਸਰਕਾਰ ਦੇ ਇਸ ਉਪਰਾਲੇ ਨੂੰ ਲੋਕ ਸ਼ਲਾਘਾ ਵੀ ਕਰਦੇ ਨੇ ਤੇ ਨਾਲ ਦੀ ਨਾਲ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਇਸ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨੇ ਬਚਾਈ ਹੈਗੀ ਆ। ਤਾਂ ਇਸ ਉਪਰਾਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਕਮੈਂਟ ਦੇ ਵਿੱਚ ਆਪਣੀ ਰਾਏ ਦਿਓ। ਜੋ ਇਹ ਨਵਾਂ ਉਪਰਾਲਾ ਕੀਤਾ ਗਿਆ ਵਾ, ਤਾਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਦਿਓ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਇਸ ਵੀਡੀਓ ਤੱਕ ਪਹੁੰਚ ਸਕੇ, ਜ਼ਿੰਦਗੀ ਜਿਹੜੀ ਆ ਹਰ ਇੱਕ ਦੀ ਬਚ ਸਕੇ। ਕੈਮਰਾਮੈਨ ਮਨੀਸ਼ ਦੇ ਨਾਲ ਨਰਿੰਦਰ।